ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਬਹੁਤ ਸਾਰੀਆਂ ਚਰਚਾਵਾਂ ਕੀਤੀਆਂ ਰੁੱਖਾਂ ਦੇ ਅਲੱਗ ਤੋਂ। ਅੱਜ ਗੱਲ ਕਰਾਂਗੇ ਕਿ ਰੁੱਖ ਰਾਤ ਨੂੰ ਸੌਂਦੇ ਆ, ਰੈਸਟ ਕਰਦੇ ਆ, ਇਹ ਗੱਲ ਕਰਾਂਗੇ ਆਪਾਂ। ਸਾਨੂੰ ਪਤਾ ਹੈਗਾ ਰੁੱਖ ਜਦੋਂ ਦਿਨ ਚੜ੍ਹਦਾ ਹੈਗਾ, ਸੂਰਜ ਦੀ ਰੋਸ਼ਨੀ ਜਾਂ ਫੋਟੋਸਿੰਥੇਸਿਸ ਪ੍ਰੋਸੈਸ ਰਾਹੀਂ ਆਪਦਾ ਖਾਣਾ ਬਣਾਉਂਦੇ ਆ। ਉਹ ਸ਼ੂਗਰ ਬਣਾ ਕੇ ਬਹੁਤ ਸਾਰੀਆਂ ਐਕਟੀਵਿਟੀ ਕਰਦੇ ਆ। ਪਾਣੀ ਨੂੰ ਜੜ੍ਹਾਂ ਥੱਲੇ ਉੱਪਰ ਲੈ ਕੇ ਜਾਂਦੇ ਆ, ਜਿਹੜਾ ਭੋਜਨ ਬਣਿਆ ਸਾਰੇ ਪੱਤਿਆਂ ਤੱਕ, ਤਣਿਆਂ ਤੱਕ ਪਹੁੰਚਾਉਂਦੇ ਆ। ਜੇ ਕਿਸੇ ਰੁੱਖ ਨੇ ਫੁੱਲ ਕੱਢੇ, ਉੱਥੇ ਐਨਰਜੀ ਵਰਤਦੇ ਆ ਆਪਦੀ। ਜੇ ਕਿਸੇ ਨੇ ਨਵੇਂ ਪੱਤੇ ਕੱਢਣੇ, ਉੱਥੇ ਐਨਰਜੀ ਵਰਤਦੇ ਆ। ਟਾਹਣੀਆਂ ਨੂੰ ਵੱਡੀਆਂ ਕਰਨ ਵਾਸਤੇ ਐਨਰਜੀ ਵਰਤਦੇ ਆ। ਬਹੁਤ ਸਾਰੀ ਐਨਰਜੀ ਜਿਹੜੀ ਉਹਨਾਂ ਦੀ ਡੇਲੀ ਉਹ ਜਿਹੜਾ ਖਾਣਾ ਬਣਾਉਂਦੇ ਆ, ਸ਼ੂਗਰ ਬਣਾਉਂਦੇ ਆ, ਤੇ ਵਰਤ ਲੈਂਦੇ ਆ ਮਤਲਬ। ਪਰ ਜਦੋਂ ਰਾਤ ਹੁੰਦੀ ਆ, ਉਹ ਰਾਤ ਆਉਂਦੇ ਆਉਂਦੇ ਜਿਵੇਂ ਬੰਦੇ ਥੱਕ ਜਾਂਦੇ ਆ, ਸ਼ਾਮ ਨੂੰ ਕੰਮ ਕਰਦੇ ਆ, ਕੁਦਰਤ ਨੇ 8-10 ਘੰਟੇ ਸੌਣ ਨੂੰ ਕਿਹਾ ਗਿਆ, ਇਸ ਲਈ ਰੁੱਖ ਵੀ ਰੈਸਟ ਕਰਦੇ ਰਾਤ ਨੂੰ। ਤਾਂ ਉਸ ਸਮੇਂ ਇੱਕ ਹੋਰ ਜਿਹੜੀ ਪ੍ਰਕਿਰਿਆ ਹੁੰਦੀ ਆ, ਉਹ ਆਕਸੀਜਨ ਲੈਂਦੇ ਤੇ ਕਾਰਬਨ ਡਾਈਆਕਸਾਈਡ ਛੱਡਦੇ ਆ। ਜਿਹੜੀ ਆਪਾਂ ਹਰ ਟਾਈਮ ਆਕਸੀਜਨ ਲੈਂਦੇ, ਕਾਰਬਨ ਡਾਈਆਕਸਾਈਡ ਛੱਡਦੇ ਆ, ਉਲਟੀ ਰੁੱਖ ਕਰਦੇ ਆ। ਰੁੱਖ ਦਿਨ ਵੇਲੇ ਮਤਲਬ ਸਾਡੇ ਲਈ ਆਕਸੀਜਨ ਪ੍ਰੋਡਿਊਸ ਕਰਦੇ ਤੇ ਕਾਰਬਨ ਡਾਈਆਕਸਾਈਡ ਲੈਂਦੇ ਆ। ਤੇ ਇਸ ਲਈ ਸਾਨੂੰ ਸਮਝਣਾ ਪੈਣਾ, ਜੇ ਰੁੱਖ ਹੈਗੇ ਰਾਤ ਨੂੰ ਉਹ ਮਤਲਬ ਰੈਸਟ ਕਰਦੇ ਆ, ਤਾਂ ਉਹ ਆਪਣਾ ਜਿਹੜਾ ਸਮਾਂ ਹੈਗਾ ਰੈਸਟ ਕਰਕੇ ਸਵੇਰ ਤੋਂ ਫੇਰ ਦੁਬਾਰਾ ਉਹੀ ਐਨਰਜੀ ਤੇ ਆਪਣਾ ਖਾਣਾ ਬਣਾਉਂਦੇ ਆ, ਆਪਣੇ ਸਾਰੇ ਕਾਰਜ ਕਰਦੇ ਆ। ਇਹੀ ਕਾਰਜ ਆਪਾਂ ਹਿਊਮਨ ਬਾਡੀ ਵੀ, ਆਪਾਂ ਜਿਵੇਂ ਤਿੰਨ ਟਾਈਮ ਖਾਣਾ ਖਾਂਦੇ ਹਾਂ, ਆਪਣੇ ਸਾਰੇ ਕਾਰਜ ਕਰਨ ਨੂੰ, ਉਸੇ ਰੁੱਖ ਵੀ ਇਹ ਪ੍ਰਕਿਰਿਆ ਕਰਦੇ ਹੈਗੇ ਆ। ਰੁੱਖ ਮਤਲਬ ਕਹਿੰਦੇ ਰਾਤ ਨੂੰ ਰੈਸਟ ਕਰਦੇ ਹੈਗੇ ਆ, ਸੌਂਦੇ ਆ ਉਹ। ਜੰਗਲਾਂ ਵਿੱਚ ਵੀ ਇਹੀ ਵਰਤਾਰਾ ਹੈਗਾ, ਰੁੱਖ ਜਿਹੜੇ ਰਾਤ ਨੂੰ ਮਤਲਬ ਕਹਿੰਦਾ ਆਕਸੀਜਨ ਲੈਂਦੇ ਹੈਗੇ ਆ, ਤਾਂ ਸਵੇਰੇ ਆਕਸੀਜਨ ਜਿਹੜੀ ਹੈਗੀ ਆ ਫੇਰ ਪੂਰਤੀ ਫੋਟੋਸਿੰਥੇਸਿਸ ਰਾਹੀਂ ਪੂਰੀ ਕਰ ਦਿੰਦੇ ਹੈਗੇ ਆ ਜਿਹੜੇ ਇਹਨੂੰ ਵਾਤਾਵਰਨ ਵਿੱਚ।